ਕੰਮ ਛੋਟੇ-ਮੋਟੇ ਜਿਹੜੇ ਸਰਕਾਰਾਂ ਕੋਲੇ ਕਈ ਕਈ ਸਾਲਾਂ ਦੇ ਫਸੇ ਹੋਏ, ਉਹਨਾਂ ਨੂੰ ਕਰਵਾਉਣ ਲਈ ਇੱਥੇ ਪਹੁੰਚੇ ਹੋ। ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਬੜਾ ਇਤਿਹਾਸਿਕ ਦਿਨ ਹੈ। ਇਤਿਹਾਸਿਕ ਇਸ ਕਰਕੇ ਨਹੀਂ ਕਿਉਂਕਿ ਬਹੁਤੀ ਵੱਡੀ ਮੱਲ ਮਾਰ ਰਹੇ ਹਾਂ, ਇਤਿਹਾਸਿਕ ਇਸ ਕਰਕੇ ਹੈ ਕਿ ਪਹਿਲਾਂ ਵਾਲਿਆਂ ਨੇ ਬਿਲਕੁਲ ਹੀ ਕੰਮ ਨਹੀਂ ਕੀਤਾ, ਅੱਜ ਘੱਟੋ ਘੱਟ ਕੋਈ ਸ਼ੁਰੂਆਤ ਹੋ ਰਹੀ ਹੈ। ਲੋਕਾਂ ਦੇ ਛੋਟੇ-ਛੋਟੇ ਕੰਮ ਹੁੰਦੇ ਨੇ। ਮੈਂ ਅਕਸਰ ਵੋਟਾਂ ਤੋਂ ਪਹਿਲਾਂ ਆਪਣੇ ਭਾਸ਼ਣਾਂ ਦੇ ਵਿੱਚ ਇਹ ਬੋਲਦਾ ਰਿਹਾ। ਇੱਕ ਮਿੰਟ ਭਾਜੀ, ਤੁਸੀਂ ਨਾ ਬੈਠ ਜਾਓ। ਹਾਂ, ਪਿੱਛੇ ਤੁਸੀਂ ਵੀ, ਹਾਂ ਫੋਟੋਗ੍ਰਾਫਰ ਥੋੜਾ ਪਿੱਛੇ ਨਜ਼ਰ ਦਿਓ। ਮੈਂ ਅਕਸਰ ਬੋਲਦਾ ਰਿਹਾ ਕਿ ਦਫ਼ਤਰਾਂ ਦੀਆਂ ਖੱਜਲ ਖੁਆਰੀਆਂ ਖਤਮ ਕਰਨੀਆਂ ਨੇ। ਸਾਡੇ ਬਜ਼ੁਰਗਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਦਫ਼ਤਰਾਂ ਦੇ ਗੇੜੇ ਮਾਰਦਿਆਂ ਦੀਆਂ, ਜੁੱਤੀਆਂ ਘਸ ਗਈਆਂ ਝਿੜਕਾਂ ਖਾਂਦਿਆਂ ਦੀਆਂ। ਸੁਰਜੀਤ ਪਾਤਰ ਜੀ ਨੇ ਲਿਖਿਆ, ਕਹਿੰਦਾ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਸ਼ਹਿਰ ਚ ਆ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ। ਕਹਿੰਦੇ ਕਹਾਉਂਦੇ ਜ਼ਿਮੀਂਦਾਰ ਪਿੰਡ 'ਚ ਜਿਨ੍ਹਾਂ ਨੂੰ ਸਲੂਟ ਵੱਜਦੇ ਨੇ, ਸਰਦਾਰ ਸਾਹਿਬ ਕੀ ਹਾਲ ਚਾਲ ਹੈ, ਫਲਾਨਾ ਸਿੰਘ ਲੰਘਿਆ। ਉਹ ਜਦੋਂ ਕਿਤੇ ਸਰਕਾਰੀ ਦਫ਼ਤਰਾਂ ਚ ਆਉਂਦੇ ਨੇ, ਉੱਥੇ ਉਹਨਾਂ ਨੂੰ ਜਦੋਂ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ, ਝਿੜਕਾਂ ਦਾ ਸਾਹਮਣਾ ਕਰਨਾ ਪੈਂਦਾ, ਓਏ ਬੁੜਿਆ ਕਿੱਧਰ ਮੂੰਹ ਚੱਕਿਆ, ਬੁੱਧਵਾਰ ਨੂੰ ਆਈ। ਉਹ ਬੁੱਧਵਾਰ ਹੀ ਨਹੀਂ ਕਦੇ ਆਉਂਦਾ ਯਾਰ, ਉਹ ਬੁੱਧਵਾਰ, ਉਹ ਵੀਰਵਾਰ, ਉਹ ਮੰਗਲਵਾਰ ਆਈ ਨਹੀਂ ਕਦੇ। ਬਹੁਤ ਵਾਰੀ ਮੈਂ ਮੇਰੇ ਦਾਦੇ ਨੂੰ ਸ਼ਹਿਰ ਜਾਂਦੇ ਦੇਖਿਆ, ਫਿਰ ਵਾਪਸ ਆਉਂਦੇ ਦੇਖਿਆ, ਫਿਰ ਸ਼ਹਿਰ ਜਾਂਦੇ ਦੇਖਿਆ, ਫਿਰ ਵਾਪਸ ਆਉਂਦੇ ਦੇਖਿਆ। ਇੱਕ ਦਿਨ ਮੈਂ ਪੁੱਛ ਲਿਆ, ਦਾਦਾ ਜੀ, ਬਾਬਾ ਕਹਿੰਦੇ ਸਾਡੇ ਮਾਲਵੇ ਚ ਬਾਬਾ ਕਹਿੰਦੇ ਆ ਦਾਦਾ ਜੀ। ਮੈਂ ਕਿਹਾ ਬਾਬਾ ਕਿੱਥੇ ਜਾਣਾ ਹੁੰਨਾ ਰੋਜ਼ ਤੇ ਕਿੱਥੋਂ ਆ ਜਾਣਾ ਹੁੰਨਾ? ਉਹ ਕਹਿੰਦਾ ਤੈਨੂੰ ਨਹੀਂ ਪਤਾ ਪੁੱਤ ਕੰਮਾਂ ਦਾ, ਬਸ ਜੇ ਕੰਮ ਬਣ ਜੇ ਮੇਰਾ ਜੀਵਨ ਸੁਖੀ ਹੋ ਜੇ। ਮੈਂ ਕਿਹਾ ਵੀ ਪਤਾ ਨਹੀਂ ਕਿਹੜਾ ਕੰਮ ਹੈ। ਕੰਮ ਕੀ ਸੀਗਾ ਜੀ? ਫਰਦ ਫਰਦ ਕਢਾਉਣੀ ਸੀ। ਫਰਦ ਨੇ ਜ਼ਿੰਦਗੀਆਂ ਖਰਾਬ ਕਰ ਰੱਖੀ ਹੈ। ਅੱਜ ਸਭ ਤੋਂ ਵੱਧ ਮੈਂ ਫਰਦ ਕੇਂਦਰ ਤੇ ਗਿਆ, ਸਭ ਤੋਂ ਵੱਧ ਫਰਦਾਂ ਹੀ ਨਿਕਲ ਰਹੀਆਂ ਨੇ। ਅੱਜ ਵੀ ਸੌ ਤੋਂ ਪਾਰ ਕਰੀ ਬੈਠੇ ਨੇ, ਬਾਕੀ ਕੋਈ ਪੰਦਰਾਂ ਹੈ, ਕੋਈ ਸਤਾਰਾਂ ਹੈ, ਕੋਈ ਵੀਹ ਹੈ, ਕੋਈ ਪੱਚੀ ਹੈ, ਫਰਦਾਂ ਸੌ। ਯਾਰ ਸਾਡੀ ਜ਼ਮੀਨ ਹੈ, ਸਾਨੂੰ ਤਾਂ ਉਹਦੇ ਕਾਗਜ਼ ਦੇ ਦਿਓ।
ਕਿਸੇ ਹੋਰ ਦੀ ਫਰਦ ਮੰਗਦੇ ਆ। ਅੱਛਾ, ਹੋਰ ਵਾਲੇ ਤਾਂ ਪਹਿਲਾਂ ਹੀ ਕੱਢ ਲੈਂਦੇ ਨੇ, ਨਜਾਇਜ਼ ਕਬਜ਼ਾ ਵਾਲਿਆਂ ਨੂੰ ਤਾਂ ਪਤਾ ਨਹੀਂ ਕਿੱਥੋਂ ਮਿਲ ਜਾਂਦੀਆਂ ਨੇ ਜਿਹੜੀਆਂ ਫਰਦਾਂ। ਹੁਣ ਅਸਲੀ ਮਾਲਕਾਂ ਨੂੰ ਫਰਦਾਂ ਮਿਲਣਗੀਆਂ, ਅਸਲੀ ਮਾਲਕਾਂ ਦੇ ਇੰਤਕਾਲ ਹੋਣਗੇ, ਅਸਲੀ ਮਾਲਕਾਂ ਦੀਆਂ ਤਕਸੀਮਾਂ ਹੋਣਗੀਆਂ। ਖੇਵਟਾਂ ਖਤੌਨੀਆਂ 'ਚ ਹੀ ਫਸਾ ਰੱਖਿਆ ਯਾਰ। ਸੋ ਅੱਜ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ, ਅੱਜ ਜਗ੍ਹਾ ਜਗ੍ਹਾ ਤੇ। ਮੇਰੇ ਕੋਲ ਇੱਕ ਵੀਡੀਓ ਆਈ ਹੈ, ਮੋਗੇ ਕੋਲ ਇੱਕ ਮੁੰਡੇ ਦਾ ਵਿਆਹ ਸੀ, ਆਨੰਦ ਕਾਰਜ ਤੋਂ ਦੋ ਘੰਟਿਆਂ ਦੇ ਵਿੱਚ ਵਿੱਚ ਡੀਸੀ ਨੇ ਉੱਥੇ ਹੀ ਜਾ ਕੇ ਨਾਲੇ ਸ਼ਗਨ ਦਿੱਤਾ ਤੇ ਨਾਲੇ ਵਿਆਹ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ ਦਿੱਤਾ। ਲੈ ਉਹ ਬਣਦਾ ਹੀ ਨਹੀਂ ਵਿਆਹ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ। ਕਦੇ ਮਾਮਾ ਨਹੀਂ ਆਇਆ, ਕਦੇ ਭੂਆ ਰੁੱਸ ਗਈ, ਕੀ ਕਰੀਏ ਹੁਣ ਦੱਸੋ। ਸੋ ਇਸ ਕਰਕੇ ਇਹ ਜਿਹੜੀਆਂ ਖੱਜਲ ਖੁਆਰੀਆਂ ਨੇ ਬੰਦ ਕਰਨੀ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤੀ ਸੀ ਇਹ ਸਕੀਮ, ਪਰ ਕਿਉਂਕਿ ਦਿੱਲੀ ਆ ਉਹ ਉੱਥੇ ਚੱਲਣ ਨਹੀਂ ਦਿੰਦੇ, ਉੱਥੇ ਆਪਦੀਆਂ ਮਰਜ਼ੀਆਂ ਕਰਦੇ ਆ। ਪਰ ਪੰਜਾਬ ਹੈ, ਪੰਜਾਬ ਆਪਦੀ ਮਰਜ਼ੀ ਕਰਦਾ, ਪੰਜਾਬੀ ਆਪਦੀਆਂ ਮਰਜ਼ੀਆਂ ਕਰਦੇ ਆ। ਸੋ ਅੱਜ ਤੁਹਾਡੇ ਲਈ ਇੱਕ ਬਹੁਤ ਵੱਡਾ ਦਿਨ ਹੈ, ਇੱਕ ਵਾਰੀ ਆਪਣੇ ਆਪ ਲਈ ਜ਼ੋਰਦਾਰ ਤਾੜੀਆਂ ਮਾਰ ਲਓ। ਦਫ਼ਤਰਾਂ 'ਚ ਰੁਲਣਾ ਨਹੀਂ ਪਊਗਾ ਹੁਣ, ਹੁਣ ਖੱਜਲ ਖੁਆਰੀਆਂ ਨਹੀਂ ਹੋਣਗੀਆਂ। ਛੋਟੇ ਛੋਟੇ ਕੰਮ ਨੇ, ਕੰਮ ਜੰਮੇ ਕੋਈ ਖਾਸ ਨਹੀਂ ਹੈਗੇ। ਬੀਸੀ ਸਰਟੀਫਿਕੇਟ ਲੈਣਾ, ਕੁੜੀ ਬੀਸੀ ਹੈ, ਮੁੰਡਾ ਬੀਸੀ ਹੈ, ਸਰਟੀਫਿਕੇਟ ਲੈਣਾ, ਪਰਸੋਂ ਨੂੰ ਆਈ, ਕੱਲ ਨੂੰ ਉਹਦੀ ਉਹਦੀ ਐਡਮਿਸ਼ਨ ਦੀ ਡੇਟ ਲੰਘ ਜਾਂਦੀ ਉਹਨੇ ਚਿਰ। ਉਹ ਜਿਹੜਾ ਆਈ ਆਈ ਹੁੰਦਾ ਨਾ, ਅਸਲ 'ਚੋਂ ਆਈ ਆਈ ਨਹੀਂ ਹੁੰਦਾ, ਉਹ ਲਿਆਈ ਲਿਆਈ ਹੁੰਦਾ ਅਸਲ 'ਚ। ਆਈ ਜਿੰਨਾ ਮਰਜ਼ੀ ਜਾਓ, ਉਹ ਨਹੀਂ ਦੁਬਾਰੇ ਕਹੀ ਜਾਣਗੇ ਫਿਰ ਅੱਧੇ ਆਈ, ਫਿਰ ਅੱਧੇ ਆਈ। ਜਿੱਦੇ ਕੁਝ ਲਿਆਉਂਗੇ ਉਦੇ ਨਹੀਂ ਕਹਿੰਦੇ ਵੀ ਹੁਣ ਆਈ, ਕਹਿੰਦੇ ਬਹੁਤ ਬਹੁਤ ਹੋ ਗਿਆ ਕੰਮ ਤੇ। ਸੋ ਇਹ ਬੰਦ ਕਰਨਾ। ਕਾਹਦੇ ਮੁੱਖ ਮੰਤਰੀ ਬਣੇ ਫਿਰ ਜੇ ਕੁਝ ਲੋਕਾਂ ਵਾਸਤੇ ਕੀਤਾ ਹੀ ਨਹੀਂ? ਜੇ ਪਹਿਲਾਂ ਵਾਲਿਆਂ ਵਾਂਗੂ ਹੀ ਅਹੀਂ ਬਹਿ ਕੇ ਮੁੜ ਗਏ, ਫਿਰ ਕੀ ਫਾਇਦਾ ਹੋਇਆ ਜੀ? ਫਿਰ ਤਾਂ ਮੈਂ ਉਹੀ ਕੰਮ ਕਰ ਲੈਂਦਾ ਜਿਹੜਾ ਕਰੀ ਜਾਂਦਾ ਸੀ। ਉਹ ਕਿਹੜਾ ਮਾੜਾ ਕੰਮ ਸੀ? ਉਹ 'ਚ ਵੀ ਉਹ ਤਾਂ ਪੈਸੇ ਮਿਲਦੇ ਸੀ, ਉਹ 'ਚ ਤਾਂ ਤਾੜੀਆਂ ਪੈਂਦੀਆਂ ਸੀ। ਹੁਣ ਹਰੇਕ ਹੀ ਉੱਠ ਕੇ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ। ਉਹ ਤੁਰੇ ਫਿਰਦੇ ਨੇ, ਉਹ ਕੀ ਉਹਦਾ ਨਾਮ, ਬਾਦਲ ਕਿਆਲਾ ਕੀ ਹੈ, ਸੁਖਬੀਰ ਬਾਦਲ, ਉਹ ਪਤਾ ਨਹੀਂ ਕਿੱਥੋਂ ਚੱਲਿਆ ਹੋਇਆ, ਕਹਿੰਦਾ ਪੰਜਾਬ ਬਚਾਉਣਾ ਹੈ। ਮੈਂ ਕਿਹਾ ਤੈਥੋਂ ਤਾਂ ਮਸਾਂ ਬਚਾਇਆ ਪਤੰਦਰਾ ਪਹਿਲਾਂ।
ਉਹ ਤੁਹਾਡੇ ਤੋਂ ਤਾਂ ਬਚਾਇਆ, ਹੁਣ ਤੁਸੀਂ ਕੀ ਤੋਂ ਬਚਾਉਣ ਲੱਗ ਗਏ? ਅਸਲ 'ਚ ਥੋੜਾ ਜਿਹਾ ਗਲਤ ਲਿਖ ਕੇ ਪਰਿਵਾਰ ਬਚਾਉਣਾ ਯਾਤਰਾ ਹੈ ਉਹ, ਵੀ ਸਾਡਾ ਪਰਿਵਾਰ ਬਚਾਓ। ਕੁਦਰਤ ਹੈ, ਲੋਕ ਨੇ, ਪਰਮਾਤਮਾ ਲੋਕਾਂ 'ਚ ਹੀ ਵਸਦਾ। ਮੈਂ ਹਰਾਇਆ, ਕਰਤੂਤਾਂ ਕਰਕੇ ਹਾਰਿਆ। ਮੈਂ ਕੌਣ ਹੁੰਨਾ ਜੀ ਹਰਾਉਣ ਵਾਲਾ? ਮੈਂ ਮੇਰੀ ਕੀ ਔਕਾਤ ਹੈ ਜੀ? ਪਬਲਿਕ ਹੈ। ਇਹ ਕਹਿੰਦੇ ਅਸੀਂ ਪੈਸੇ ਨਾਲ ਜਿੱਤ ਲੈਂਦੇ ਹੁੰਨੇ ਆ, ਇਹ ਕਹਿੰਦੇ ਅਸੀਂ ਤਾਕਤ ਨਾਲ ਜਿੱਤ ਲੈਂਦੇ ਹੁੰਨੇ ਆ, ਇਹ ਕਹਿੰਦੇ ਧੱਕੇ ਨਾਲ ਜਿੱਤ ਲੈਂਦੇ ਹੁੰਨੇ ਆ। ਲੋਕ ਕਹਿੰਦੇ ਫਿਰ ਆ ਜਾਓ ਫਿਰ ਐਤਕੀ। ਸੋ ਇਹ ਪਬਲਿਕ ਹੈ ਜੀ, ਪਬਲਿਕ ਹੈ ਸਭ ਜਾਣਤੀ ਹੈ, ਪਬਲਿਕ ਹੈ ਸਭ ਪਹਿਚਾਨਤੀ ਹੈ। ਸੋ ਨੌਕਰੀਆਂ ਮਿਲ ਰਹੀਆਂ ਲੋਕਾਂ ਨੂੰ, ਚਾਲੀ ਹਜ਼ਾਰ ਦੇ ਨੇੜੇ ਤੇੜੇ ਨੌਕਰੀਆਂ ਦਿੱਤੀਆਂ, ਉਹੀ ਖਜ਼ਾਨਾ ਹੈ। ਆਮ ਆਦਮੀ ਕਲੀਨਿਕ ਖੁੱਲ ਰਹੇ ਨੇ, ਇੱਕ ਕਰੋੜ ਬੰਦਾ, ਕੱਲ ਤੱਕ ਦਾ ਅੰਕੜਾ ਆ ਗਿਆ ਮੇਰੇ ਕੋਲ, ਇੱਕ ਕਰੋੜ ਬੰਦਾ ਛੇ ਸੌ ਚੌਂਹਠ ਆਮ ਆਦਮੀ ਕਲੀਨਿਕਾਂ 'ਚ ਦਵਾਈ ਲੈ ਕੇ ਠੀਕ ਹੋ ਕੇ ਚਲਾ ਗਿਆ ਜੀ। ਹੋ ਸਕਦਾ ਇੱਕ ਕਰੋੜ ਇੱਕ ਕਰੋੜ ਨਾ ਹੋਵੇ, ਕਈ ਦੂਜੀ ਜਾਂ ਤੀਜੀ ਵਾਰ ਵੀ ਆਏ ਹੋਣਗੇ, ਪਰ ਜੇ ਸੱਠ ਸੱਤਰ ਲੱਖ ਵੀ ਮੰਨ ਲਈਏ, ਕਿੰਨੇ ਲੋਕਾਂ ਦਾ ਭਲਾ ਹੋ ਗਿਆ ਜੀ ਜਿਹੜੇ ਵੱਡੇ ਹਸਪਤਾਲਾਂ 'ਚ ਜਾਣੋਂ ਹਟ ਗਏ। ਇਹਦੇ ਨਾਲ ਵੱਡੇ ਹਸਪਤਾਲਾਂ ਤੇ ਪ੍ਰੈਸ਼ਰ ਘਟ ਗਿਆ, ਉੱਥੇ ਡਾਕਟਰ ਜਿਹੜੇ ਨੇ ਉਹ ਜ਼ਿਆਦਾ ਟਾਈਮ ਦੇਖਣ ਲੱਗ ਗਏ ਕਿਸੇ ਮਰੀਜ਼ ਨੂੰ, ਕਿੰਨਾ ਫਾਇਦਾ ਹੁੰਦਾ ਜੀ। ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ। ਇਹ ਵਿਜ਼ਨ ਕਦੇ ਬਣਾਇਆ ਕਿਤੇ ਇਹਨਾਂ ਨੇ? ਕਦੇ ਕੈਪਟਨ ਨੇ ਜਾਂ ਇਹਨਾਂ ਨੇ ਬਾਦਲ ਹੋਰਾਂ ਨੇ, ਸੁਖਬੀਰ ਬਾਦਲ ਹੋਰਾਂ ਨੇ? ਜਦੋਂ ਦੇਖੋ ਆਹ ਸਮੋਸਿਆਂ ਦੀ ਰੇਹੜੀ ਚੱਲਦੀ ਹੈ, ਦੱਬ ਲਓ, ਉਹ ਉਹ ਪਲਾਟ ਜਿਹਾ ਪਿਆ ਦੱਬ ਲਓ, ਆ ਇੱਥੇ ਇਹਨਾਂ ਨੇ ਕਲੋਨੀ ਕੱਟਤੀ ਦੱਬ ਲਓ, ਨਾਲ ਲੈ ਜਾਓਗੇ? ਜਾਂ ਫਿਰ ਇਹ ਦਿਖਾਓ ਮੈਨੂੰ ਸਰਟੀਫਿਕੇਟ ਦਿਖਾਓ ਵੀ ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਪੈਸੇ ਉੱਪਰ ਆ ਸਕਦੇ ਨੇ ਨਾਲ। ਇੱਕ ਹੋਰ ਅੱਜ ਖੁਸ਼ਖਬਰੀ ਦੀ ਗੱਲ ਹੈ, ਅੱਜ ਹੀ ਸਵੇਰੇ ਮੈਂ ਦਿੱਲੀ ਤੋਂ ਚੱਲਣ ਤੋਂ ਪਹਿਲਾਂ ਮੈਂ ਸੋਚ ਰਿਹਾ ਸੀ, ਮੇਰੇ ਕੋਲੇ ਅਫਸਰ ਮੈਂ ਬੁਲਾਏ ਹੋਏ ਸੀਗੇ, ਨਾਲ ਹੀ ਰਹਿੰਦੇ ਅਫਸਰ, ਕਿਉਂਕਿ ਮੁੱਖ ਮੰਤਰੀ ਜਦੋਂ ਚੱਲਦਾ ਅਫਸਰ ਨਾਲ ਚੱਲਦੇ ਨੇ, ਕੋਈ ਵੀ ਡਿਸੀਜਨ ਮੌਕੇ ਤੇ ਲੈਣਾ ਪੈ ਸਕਦਾ। ਤਾਂ ਜਿੰਨੀਆਂ ਵੀ ਰਜਿਸਟਰੀਆਂ ਹੋਣਗੀਆਂ, ਜਿਸ ਕਿਸਮ ਦੀਆਂ ਵੀ ਰਜਿਸਟਰੀਆਂ ਹੋਣਗੀਆਂ, ਸਾਰਿਆਂ ਤੋਂ NOC ਖਤਮ। ਪਰ ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ। ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ? ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭੱਜ ਜਾਂਦੇ ਨੇ, ਤੁਹਾਨੂੰ ਲੀਡਰਾਂ ਦੇ ਵੱਸ ਪਾ ਜਾਂਦੇ ਨੇ ਵੀ ਦਿਓ ਧਰਨਾ ਇੱਥੇ ਸੀਵਰੇਜ ਪਾਓ ਜੀ, ਕਲੋਨੀ ਇਲੀਗਲ ਹੈ। ਦਿਓ ਧਰਨਾ ਇੱਥੇ ਬਿਜਲੀ ਪਾਓ ਦਿਓ ਜੀ, ਦਿਓ ਧਰਨਾ ਮੀਟਰ ਨਹੀਂ ਲੱਗ ਰਹੇ। ਠੀਕ ਹੈ, ਤੂੰ ਪਹਿਲਾਂ ਜੋ ਕਰਕੇ ਕਰ ਗਏ।
ਅੱਜ ਤੋਂ ਬਾਅਦ ਇਲੀਗਲ ਕਲੋਨੀ ਨਹੀਂ ਅਸੀਂ ਕੱਟਣ ਦੇਣੀ, ਪਰ ਜਿਹੜੇ ਪਹਿਲਾਂ ਕਲੋਨੀਆਂ 'ਚ ਪਲਾਟ ਲੈ ਗਏ, ਗਰੀਬ ਲੈ ਗਏ, ਕੋਈ ਪੈਸਾ ਤੁਹਾਡਾ ਤਾਂ ਪੈਸਾ ਲੱਗ ਗਿਆ ਨਾ, ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗਿਆ। ਕੋਈ ਗੱਲ ਨਹੀਂ, ਦੋ ਚਾਰ ਪੰਜ ਦਸ ਪੰਜਾਹ ਸੌ ਕਲੋਨੀ ਵਾਲਿਆਂ ਨੂੰ ਵੀ ਫਾਇਦਾ ਹੋ ਜੂ, ਮੇਰੀ ਇਲੀਗਲ ਕਲੋਨੀ ਵਿਕ ਗਈ, ਚਲੋ ਕੋਈ ਨਹੀਂ, ਖੁਸ਼ ਹੋ ਲੈ ਪੰਜ ਦਿਨ ਦਸ ਦਿਨ ਮਹੀਨਾ ਦੋ ਮਹੀਨੇ, ਅਗਲੀ ਅਗਲੀ ਵੀ ਕੱਟੂਗਾ ਫਿਰ। ਆਉਣਾ ਤਾਂ ਆਉਣਾ ਤਾਂ ਫਿਰ ਪੁਲਾਂ ਦੇ ਹੇਠ ਹੀ ਹੈ ਪਾਣੀ ਨੇ ਨਾ। ਅਗਲੀ ਵਾਰੀ ਫਿਰ ਅਸੀਂ ਕਹਾਂਗੇ ਕਿ ਪਹਿਲਾਂ ਇੱਕ ਇਲੀਗਲ ਕੱਟੀ ਹੋਈ ਹੈ, ਪਹਿਲਾਂ ਵਾਲੀ ਦਾ ਹਿਸਾਬ ਕਰ ਪਹਿਲਾਂ, ਪਰ ਤੁਹਾਨੂੰ ਅਸੀਂ ਰਜਿਸਟਰੀਆਂ ਵਾਸਤੇ ਰੋਕਦੇ ਨਹੀਂ। NOC ਦੀ ਕਾਫੀ ਵੱਡੀ ਸਮੱਸਿਆ ਸੀ। ਇਸ ਪਿੰਡ ਦੇ ਦੋ ਤਿੰਨ ਕੰਮ ਮੇਰੇ ਨੂੰ ਦਿਖਾਏ ਹੋਏ ਨੇ, ਤਿੰਨ ਸੀਗੇ। ਪਿੰਡ ਡੇਰ ਤੋਂ ਟਿਵਾਣਾ ਦੇ ਵਿਚਕਾਰ ਘੱਗਰ ਦਰਿਆ ਦਾ ਜਿਹੜਾ ਖੱਬੇ ਪਾਸੇ ਬੰਨ ਹੈ, ਉਹ ਉੱਤੋਂ ਵਗਣ ਲੱਗ ਗਿਆ ਸੀ। ਇਸ ਵਾਰ ਹੜ੍ਹ ਬਹੁਤ ਜ਼ਿਆਦਾ ਆਏ ਸੀ ਤੇ ਇਹਦੇ ਕਰਕੇ ਖੱਬਾ ਬੰਨ ਜਿਹੜਾ ਪਿੰਡ ਆਲਮਗੀਰ ਦੇ ਕੋਲੇ ਦੋ ਥਾਵਾਂ ਤੋਂ ਪਾੜ ਪੈ ਗਿਆ ਸੀ ਤੇ ਜਿਹਦੇ ਕਰਕੇ ਕਈ ਫਸਲਾਂ ਦਾ ਨੁਕਸਾਨ ਹੋਇਆ। ਸੋ ਪਾੜ ਨੂੰ ਵੀ ਪੂਰਿਆ ਗਿਆ। ਪਿੰਡ ਟਿਵਾਣਾ, ਸਰਸੀਣੀ ਤੇ ਸਾਂਦਾਪੁਰ ਦੀ ਜ਼ਮੀਨ 'ਚ ਘੱਗਰ ਨੇ ਵੀ ਕਾਫੀ ਨੁਕਸਾਨ, ਬਾਰਾਂ ਬਾਰਾਂ ਫੁੱਟ ਦੇ ਖੱਡੇ ਪੈ ਗਏ। ਸੋ ਟਿਵਾਣਾ ਤੋਂ ਥੱਲੇ ਦੇ ਪਿੰਡਾਂ ਵਾਸਤੇ ਤਕਰੀਬਨ ਚੌਵੀ ਸੌ ਫੁੱਟ ਲੰਬੀ ਪੱਥਰ ਦੀ ਜਿਹੜੀ ਰਿਵੈਟਮੈਂਟ ਸੀ, ਉਹਦੇ ਕੰਮ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ। ਸਾਢੇ ਪੰਜ ਕਰੋੜ ਰੁਪਈਆ ਲੱਗੂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਘੱਗਰ ਦਾ ਇੱਕ ਤੁਪਕਾ ਵੀ ਤੁਹਾਡਾ ਨੁਕਸਾਨ ਨਹੀਂ ਕਰ ਸਕੂਗਾ। ਅਸੀਂ ਪੈਸੇ ਮੁਆਵਜ਼ੇ ਤੋਂ ਪਹਿਲਾਂ ਦਿੰਨੇ ਆ। ਇਹ ਤੋਂ ਪਹਿਲਾਂ ਕਿ ਅਸੀਂ ਮੁਆਵਜ਼ਾ ਦਈਏ ਤੁਹਾਨੂੰ ਘੱਗਰ ਦੇ ਟੁੱਟਣ ਦਾ, ਅਸੀਂ ਘੱਗਰ ਹੀ ਠੀਕ ਕਰ ਲਈਏ ਪਹਿਲਾਂ, ਉਹਨੂੰ ਹੀ ਵਿੱਚੋਂ ਸਫਾਈ ਕਰ ਦਈਏ, ਲੋੜ ਹੀ ਨਾ ਪਵੇ ਮੁਆਵਜ਼ੇ ਦੀ। ਇਹ ਜਾਂਦਾ ਘੱਗਰ ਉਹ ਮੂਨਕ ਤੱਕ ਜਾਂਦਾ, ਉੱਥੇ ਅੱਗੇ ਜਾਖਲ ਤੱਕ, ਸਾਡੇ ਲਹਿਰੇ ਅੱਗੇ ਦੇ ਪਿੰਡਾਂ ਜਾਂਦਾ, ਸਰਦੂਲਗੜ੍ਹ ਤੱਕ ਮਾਰੋ ਮਾਰ ਕਰਦਾ ਜਾਂਦਾ। ਪੰਗਾ ਕੀ ਹੈ? ਘੱਗਰ ਨੂੰ ਸਾਫ਼ ਕਰਨ ਵਾਸਤੇ ਸਿਰਫ ਅਪ੍ਰੈਲ ਤੇ ਮਈ ਹੈ ਬਸ। ਜੂਨ 'ਚ ਝੋਨਾ ਲੱਗ ਜਾਂਦਾ, ਅਪ੍ਰੈਲ 'ਚ ਕਣਕ ਖੜੀ ਹੁੰਦੀ ਹੈ। ਪੰਦਰਾਂ ਅਪ੍ਰੈਲ ਤੋਂ ਪੰਦਰਾਂ ਜੂਨ ਤੱਕ ਦੋ ਮਹੀਨੇ ਨੇ ਬਸ। ਉਦੋਂ ਮਹਿਕਮੇ ਨੂੰ, ਨਹਿਰੀ ਮਹਿਕਮੇ ਨੂੰ ਇਹ ਨਹੀਂ ਪਤਾ ਹੁੰਦਾ ਸਾਨੂੰ ਪੈਸੇ ਮਿਲਣਗੇ ਜਾਂ ਨਾ ਆਹ ਬਜਟ ਦੇ ਵਿੱਚੋਂ। ਸੋ ਅਸੀਂ ਉਹਨਾਂ ਨੂੰ ਪਹਿਲਾਂ ਹੀ ਦੱਸਤਾ ਕਿ ਤੁਹਾਨੂੰ ਇੰਨੇ ਪੈਸੇ ਮਿਲਣਗੇ, ਤੁਸੀਂ ਜੇਸੀਬੀਆਂ ਚਲਾ ਲਿਓ, ਪਹਿਲਾਂ ਹੀ ਸਾਫ਼ ਕਰ ਦਿਓ, ਇਹ ਤੋਂ ਪਹਿਲਾਂ ਕਿ ਉਹ ਨੁਕਸਾਨ ਕਰੇ। ਆਹ ਇਹਨੂੰ ਕਹਿੰਦੇ ਆ ਵਿਜ਼ਨ, ਇਹਨੂੰ ਕਹਿੰਦੇ ਆ ਲੰਮੀਆਂ ਪਲੈਨਿੰਗਾਂ। ਬਾਕੀ ਇੱਕ ਅੰਡਰ ਬ੍ਰਿਜ ਦਾ ਪੰਗਾ, ਇੱਥੇ ਪਾਣੀ ਖੜਦਾ। ਕਿੰਨਾ ਡੀਸੀ ਸਾਹਿਬ ਕਿੱਥੇ ਹੈ? ਪੌਣੇ ਦੋ ਕਰੋੜ ਰੁਪਇਆ ਆ ਗਿਆ, ਉਹ ਆ ਗਈ, ਪੌਣੇ ਦੋ ਕਰੋੜ ਦੀ ਅਪਰੂਵਲ ਆ ਗਈ, ਉਹਨੂੰ ਠੀਕ ਕਰਾਂਗੇ ਜਿਹੜਾ ਪਾਣੀ ਖੜਦਾ ਅੰਡਰ ਬ੍ਰਿਜ ਦੇ ਵਿੱਚ।
ਇਸ ਪਿੰਡ ਦੇ ਵਿੱਚ ਟਿਊਬਵੈੱਲ ਹੈ ਨਹੀਂ, ਪੀਣ ਵਾਲੇ ਪਾਣੀ ਦੀ ਪ੍ਰੋਬਲਮ ਹੈ। ਉਹਦੇ ਵਾਸਤੇ ਪੈਸੇ ਆ ਗਏ ਮੈਡਮ? ਪੈਸੇ ਆ ਗਏ? ਕਦੋਂ ਲੱਗ ਜੂਗਾ? ਕਦੋਂ ਤੱਕ? ਐਸੇ ਹਫਤੇ ਟੈਂਡਰ। ਟਿਊਬਵੈੱਲ ਕਿੱਦੇ ਚੱਲੂਗਾ? ਕਿਸੇ ਬੱਚੇ ਨੂੰ ਨਾ ਪਾਣੀ ਪੈ ਕੇ ਉਹਦਾ ਉਦਘਾਟਨ ਕਰਾ ਲਿਓ। ਐਸੇ ਮਹੀਨੇ ਆਪਾਂ ਟਿਊਬਵੈੱਲ ਲਾ ਦੇਣਾ ਤੁਹਾਡਾ। ਇਹ ਤਾਂ ਮਤਲਬ ਆ ਮੈਨੂੰ ਸਮਝ ਨਹੀਂ ਆਉਂਦੀ, ਪਚੱਤਰ ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਅਜੇ ਟਿਊਬਵੈੱਲ ਹੀ ਨਹੀਂ ਲੱਗੇ, ਸੀਵਰੇਜ ਹੀ ਨਹੀਂ ਠੀਕ ਹੋਇਆ, ਛੱਪੜਾਂ ਦਾ ਪ੍ਰੋਬਲਮ ਹੈ। ਯਾਰ, ਕਿੱਧਰ ਲਈ ਫਿਰੇ ਸਾਨੂੰ ਸਾਡੇ ਲੀਡਰ? ਪੜ੍ਹਾਈ ਦੀਆਂ ਗੱਲਾਂ ਬਾਅਦ ਚ ਕਰ। ਉਹ ਲੋ ਮੰਗਲ ਗ੍ਰਹਿ ਤੇ ਪਲਾਟ ਕੱਟੀ ਜਾਂਦੇ ਅਮਰੀਕਾ ਵਾਲੇ, ਅਸੀਂ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕੀ ਜਾਂਦੇ ਹਾਂ ਹਜੇ ਤੱਕ ਹੀ। ਇੱਥੇ ਹੀ ਰੱਖਿਆ ਸਾਨੂੰ, ਬਸ ਇੰਨਾ ਕੀ ਹੁੰਦਾ, ਬਸ ਜਾਓ, ਸ਼ਾਬਾਸ਼, ਵੋਟਾਂ ਪਾ ਦਿਆ ਕਰੋ ਬਸ। ਹੱਦ ਹੈ ਯਾਰ। ਸੋ ਮੈਂ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣਾ ਚਾਹੁੰਦਾ। ਮੈਂ ਤੁਹਾਨੂੰ ਟਿਊਬਵੈੱਲਾਂ, ਛੱਪੜਾਂ, ਸੀਵਰੇਜਾਂ, ਟੋਬਿਆਂ 'ਚ ਨਹੀਂ ਰੱਖਣਾ ਚਾਹੁੰਦਾ। ਮੈਂ ਤੁਹਾਨੂੰ ਮੈਂ ਮੇਰੇ ਨੌਜਵਾਨਾਂ ਦੇ ਹੱਥ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਡਿਗਰੀਆਂ ਤੇ ਉਹਨਾਂ ਡਿਗਰੀਆਂ ਦੇ ਮੁਤਾਬਕ ਉਹਨਾਂ ਕੋਲੇ ਕੁਰਸੀਆਂ ਦੇਖਣਾ ਚਾਹੁੰਦਾ, ਉਹਨਾਂ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਦੇਖਣਾ ਚਾਹੁੰਦਾ ਕਿ ਉਹ ਆਪਦੇ ਦਫ਼ਤਰ ਜਾਂਦੇ ਹੋਣ ਤਾਂ ਦਰਵਾਜ਼ੇ ਖੁੱਲਦੇ ਹੋਣ। ਭੱਜੀ ਜਾਂਦੇ ਆ ਬਾਹਰਲੇ ਮੁਲਕਾਂ ਨੂੰ, ਭੱਜੀ ਜਾਂਦੇ ਆ। ਕਿਉਂ ਭੱਜੀ ਜਾਂਦੇ ਆ? ਗੁਰੂ ਨਾਨਕ ਦੇਵ ਜੀ ਦੀ ਧਰਤੀ ਛੱਡ ਕੇ ਭੱਜੀ ਜਾਂਦੇ ਆ, ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਛੱਡ ਕੇ ਭੱਜੀ ਜਾਂਦੇ ਆ, ਸ਼ਹੀਦ ਭਗਤ ਸਿੰਘ ਜੀ ਦੀ ਧਰਤੀ ਛੱਡ ਕੇ ਭੱਜੀ ਜਾਂਦੇ ਆ। ਕਿੱਥੇ ਜਾਈ ਜਾਂਦੇ ਆ? ਜਿੱਧਰ ਨੂੰ ਮੂੰਹ ਹੋ ਜਾਏ ਉਧਰ ਨੂੰ ਜਾਈ ਜਾਂਦੇ ਆ। ਕਾਰਨ ਕਾਰਨ ਲੀਡਰ। ਕਦੇ ਕਿਸੇ ਨੇ ਕੋਈ ਉਮੀਦ ਦਿੱਤੀ ਹੋਈ ਨਹੀਂ ਵੀ ਐਂ ਕਰ ਲਾਂਗੇ, ਠੀਕ ਕਰ ਲਾਂਗੇ, ਥੋੜਾ ਚਿਰ ਠਹਿਰ ਜਾਓ। ਜਿਹੜਾ ਆਉਂਦਾ ਸੀ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਮੈਂ ਕਿਹਾ ਜਿਹੜਾ ਹੈ ਹੀ ਖਾਲੀ ਹੈ, ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ? ਪੀਪਾ ਕਹੋ। ਜਦੋਂ ਖਾਲੀ ਹੈ, ਖਜ਼ਾਨਾ ਕਿਉਂ ਕਹਿੰਦੇ ਹੋ ਫਿਰ ਉਹਨੂੰ? ਬਾਈ ਮਹੀਨੇ ਹੋ ਗਏ, ਕਦੇ ਮੇਰੇ ਮੂੰਹੋਂ ਸੁਣਿਆ ਖਜ਼ਾਨਾ ਖਾਲੀ? ਕੋਈ ਖਜ਼ਾਨਾ ਖਾਲੀ ਨਹੀਂ ਬਾਈ ਜੀ, ਨੀਅਤ ਖਾਲੀ ਹੈ ਅਸਲ 'ਚ ਇਹਨਾਂ ਦੀ। ਨੀਅਤ ਸਾਫ਼ ਹੋਵੇ, ਖਜ਼ਾਨੇ ਆਪ ਹੀ ਭਰ ਜਾਂਦੇ ਆ। ਪੰਜਾਬ ਦੀ ਧਰਤੀ ਇੰਨੀ ਬਰਕਤ ਵਾਲੀ ਧਰਤੀ ਹੈ। ਅਸੀਂ ਲੀਕੇਜ ਰੋਕਤੀ, ਪੈਸਾ ਖਜ਼ਾਨੇ 'ਚ, ਖਜ਼ਾਨੇ 'ਚੋਂ ਪੈਸਾ ਲੋਕਾਂ ਵੱਲ। ਲੋਕਾਂ ਨੂੰ ਮਿਲਦੇ ਆ। ਤੁਹਾਡੇ ਪਿੰਡ ਆਇਆ ਪਹਿਲਾਂ ਕਦੇ ਆਇਆ ਮੁੱਖ ਮੰਤਰੀ ਕੋਈ? ਐ ਮਿਲਿਆ ਹੋਵੇ ਧੀਆਂ ਨੂੰ, ਭੈਣਾਂ ਨੂੰ, ਮੁੰਡਿਆਂ ਨੂੰ, ਬਜ਼ੁਰਗਾਂ ਨੂੰ, ਜਿਹਨੇ ਵੀ ਰੋਕਿਆ, ਬਾਈ ਇੱਕ ਮਿੰਟ ਗੱਲ ਸੁਣੀ, ਐ ਐ ਕਦੇ ਬੁਲਾਇਆ ਮੁੱਖ ਮੰਤਰੀ ਨੂੰ? ਐ ਬੁਲਾਇਆ, ਬਾਈ ਇੱਕ ਮਿੰਟ ਆਈ? ਜੇ ਬੁਲਾ ਲਓਗੇ ਇੱਕ ਵਾਰੀ ਤੁਸੀਂ ਤਾਂ ਬੁਲਾ ਲਓਗੇ, ਬਾਅਦ 'ਚ ਤੁਹਾਡੇ ਘਰ ਦੇ ਭਾਲਦੇ ਫਿਰਨਗੇ ਵੀ ਕਿਹੜੇ ਥਾਣੇ 'ਚ ਹੈ ਇਹ, ਵੀ ਤੈਂ ਬੁਲਾਇਆ ਕਿਵੇਂ ਮੁੱਖ ਮੰਤਰੀ ਨੂੰ? ਹੱਦ।
ਹੱਦ ਹੈ। ਸੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਵੀ ਠੀਕ ਰੱਖਣਾ, ਕਾਨੂੰਨ ਵੀ ਸਹੀ ਰਹੂਗਾ। ਤੁਸੀਂ ਆਪਣਾ ਜੀਵਨ ਪੱਧਰ ਉੱਚਾ ਚੱਕੋ, ਆਪਣੇ ਬੱਚਿਆਂ ਨੂੰ ਪੜ੍ਹਾਓ। ਜਿੰਨਾ ਪੜ੍ਹਾਈ ਜਾਓਗੇ, ਸਮਝ ਲਓ ਨੌਕਰੀਆਂ ਉਨੀਆਂ ਵੱਡੀਆਂ ਹੋਈ ਜਾਣਗੀਆਂ। ਇਹ ਹੋ ਨਹੀਂ ਸਕਦਾ ਕਿ ਸੱਤ ਸੌ ਚੋਂ ਛੇ ਸੌ ਅੱਸੀ ਨੰਬਰ ਲੈ ਕੇ ਤੁਹਾਡਾ ਬੱਚਾ ਇਸ ਕਰਕੇ ਨੌਕਰੀ ਤੋਂ ਵਾਂਝਾ ਰਹਿ ਗਿਆ ਕਿਉਂਕਿ ਛੇ ਸੌ ਪੰਜਾਹ ਵਾਲੇ ਦਾ ਜਾਂ ਪੰਜ ਸੌ ਨੰਬਰਾਂ ਵਾਲੇ ਦਾ ਐਮਐਲਏ ਜਾਣੂ ਸੀ ਜਾਂ ਮੰਤਰੀ ਜਾਣੂ ਸੀ ਜਾਂ ਉਹਦੇ ਕੋਲੇ ਪੈਸੇ ਸੀ, ਉਹਨੇ ਰਿਸ਼ਵਤ ਦੇ ਕੇ ਨੌਕਰੀ ਲੈ ਲਈ। ਛੇ ਸੌ ਅੱਸੀ ਵਾਲੇ ਦਾ ਮਤਲਬ ਛੇ ਸੌ ਅੱਸੀ ਵਾਲਾ ਤੁਹਾਡੇ ਘਰੇ ਚਿੱਠੀ ਆਊਗੀ, ਤੁਹਾਡੇ ਘਰੇ ਅਫਸਰ ਆਊਗਾ ਕਿ ਭਾਈ ਨੌਕਰੀ ਤੇਰਾ ਇੰਤਜ਼ਾਰ ਕਰੀ ਜਾਂਦੀ ਹੈ, ਆ ਜਾ ਭਾਈ ਉੱਠ ਕੇ ਇੰਟਰਵਿਊ। ਇਹ ਮਾਹੌਲ ਬਣਾਉਣਾ ਪੰਜਾਬ 'ਚ ਔਰ ਬਣ ਰਿਹਾ, ਬਣਾਈ ਜਾਂਦੇ ਆ, ਕਰੀ ਜਾਂਦੇ। ਥੋੜਾ ਟਾਈਮ ਲੱਗ ਜਾਂਦਾ ਕਈ ਵਾਰੀ, ਕਈ ਵਾਰੀ ਟਾਈਮ ਲੱਗ ਜਾਂਦਾ, ਪਰ ਸਾਡੇ ਵੱਲੋਂ ਕੋਈ ਕਮੀ ਨਹੀਂ। ਕਾਗਜ਼ਾਂ ਕੂਗਜ਼ਾਂ 'ਚ ਬਹੁਤ ਪੁਰਾਣੀਆਂ ਫਾਈਲਾਂ ਪਈਆਂ ਨੇ, ਉਹ ਠੀਕ ਠੂਕ ਕਰਨੀਆਂ ਨੇ। ਜਿਵੇਂ ਹੁਣ ਮੇਰੇ ਕੋਲੇ ਕੁੜੀਆਂ ਮਿਲੀਆਂ ਮੈਨੂੰ ਇੱਥੇ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਟੈਸਟ ਦਿੱਤਾ, ਪਾਸ ਕਰ ਗਈਆਂ। ਜਦੋਂ ਉਹ ਜਿਹੜੀ ਐਕਸਰ ਜਿਹੜੀ ਪ੍ਰੈਕਟਿਸ ਹੁੰਦੀ ਹੈ, ਜਿਹਨੂੰ ਕੀ ਕਹਿੰਦੇ ਆਪਾਂ, ਜਿਹੜਾ ਫਿਜ਼ੀਕਲ ਟੈਸਟ ਹੁੰਦਾ ਹੈ, ਤਾਂ ਪਤਾ ਨਹੀਂ ਕਿਹੜਾ ਕੌਣ ਬੈਠਾ ਸੀ ਉੱਥੇ ਬਾਬੂ, ਸਿੱਧਾ ਹੀ ਕਰਤਾ ਵੀ ਸੱਠ ਕਿਲੋ ਭਾਰ ਚੱਕ ਕੇ ਦਿਖਾਊਗਾ ਉਹ ਫਾਇਰ ਬ੍ਰਿਗੇਡ ਵਾਲਾ ਜਿਹੜਾ, ਵੀ ਜੇ ਕੋਈ ਅੱਗ ਲੱਗ ਗਈ, ਸੱਠ ਕਿਲੋ ਦਾ ਕੋਈ ਬੰਦਾ ਉੱਥੇ ਫਸਿਆ ਹੋਇਆ ਤਾਂ ਉਹਨੂੰ ਚੱਕ ਕੇ ਉਹ ਥੱਲੇ ਲਿਆ ਸਕਦਾ। ਸੱਠ ਕਿਲੋ ਭਾਰ ਚੱਕ ਕੇ ਪੌੜੀਆਂ ਉੱਤਰ ਕੇ ਦਿਖਾਊਗਾ, ਰੂਲ ਚ ਪਾਤਾ। ਮੁੰਡਿਆਂ ਨੇ ਤਾਂ ਚੱਕ ਲਿਆ ਤੇ ਕੁੜੀਆਂ ਆ ਮੈਨੂੰ ਮਿਲੀਆਂ ਹੋਣੀਆਂ ਇੱਥੇ ਕਿੱਥੇ ਹੋਣਗੀਆਂ, ਹੈ ਆਓ ਖੜੀਆਂ ਨੇ। ਹਾਂ, ਤੇ ਉਹ ਕਹਿੰਦੀਆਂ ਜੀ ਅਸੀਂ ਫਿਰ ਅਸੀਂ ਕਿਵੇਂ ਸੱਠ ਕਿਲੋ ਚੱਕ ਸਕਦੀਆਂ? ਬਿਲਕੁਲ ਸਹੀ ਗੱਲ ਹੈ, ਰੂਲ ਬਣਾਤਾ, ਕਹਿੰਦੇ ਜੀ ਸੱਠ ਕਿਲੋ ਹੀ ਚੱਕਣਾ। ਅੱਛਾ, ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਰੂਲ ਬਣਾਇਆ ਸੀ ਵੀ ਜਿਹੜਾ ਅੰਦਰ ਫਸਿਆ ਉਹ ਸੱਠ ਕਿਲੋ ਦੀ ਹੋਊਗਾ ਬਸ, ਕੋਈ ਚਾਲੀ ਦਾ ਵੀ ਹੋ ਸਕਦਾ ਹੈ, ਕੋਈ ਬੱਚਾ ਵੀ ਹੋ ਸਕਦਾ ਉੱਥੇ, ਨਾ ਸੱਠ ਕਿਲੋ ਰੂਲ ਬਣਾਤੇ ਯਾਰ। ਉਧਰੋਂ ਤਾਹਾਂ ਰੂਲਾਂ ਨੂੰ ਦੇਖਣ ਵਾਲੇ ਇਹੋ ਜਿਹੇ ਆਪਣੇ ਆ ਗਏ, ਉਹ ਸਨਾਵਰ ਚ ਪੜ੍ਹ ਕੇ ਆਇਆ, ਕੋਈ ਦੂਨ ਚੋਂ ਪੜ੍ਹ ਕੇ ਆਇਆ, ਪੰਜਾਬੀ ਆਉਂਦੀ ਨਹੀਂ, ਆਪਦੇ ਬਾਪੂ ਨੂੰ ਕਹੀ ਜਾਂਦੇ ਰਹੇ ਆ ਮੇਰੇ ਪਿਤਾ ਸਮਾਨ ਹੈ। ਉਹ ਰੂਲਾਂ ਨੂੰ ਫੋਲੋ, ਹਾਂ ਠੀਕ ਹੈ ਜੀ ਸੱਠ ਕਿਲੋ। ਹੁਣ ਅੱਜ ਹੀ ਮੈਂ ਜਾਊਂਗਾ। ਇਹੋ ਜਿਹੀਆਂ ਗੱਲਾਂ ਮੈਨੂੰ ਬਹੁਤ ਮੇਰੇ ਦਿਮਾਗ 'ਚ ਕਲਿੱਕ ਕਰ ਜਾਂਦੀਆਂ ਨੇ ਵੀ ਐਂ ਕਿਉਂ ਹੋ ਗਿਆ, ਵੀ ਕਿਹਨੇ ਬਣਾਏ ਰੂਲ ਇਹ, ਕਿਉਂ ਨਹੀਂ ਚੇਂਜ ਹੋ ਸਕਦੇ? ਇਹਨਾਂ ਨੂੰ ਇਹਨਾਂ ਦੀ ਟ੍ਰੇਨਿੰਗ ਦਿਓ। ਕੁੜੀਆਂ ਕ੍ਰਿਕਟ ਖੇਡਦੀਆਂ, ਕੁੜੀਆਂ ਦੇ ਛੱਕੇ ਵੀ ਹੈਗੇ ਨੇ, ਪਰ ਗਰਾਊਂਡ ਥੋੜਾ ਛੋਟਾ ਹੁੰਦਾ। ਪਰਮਾਤਮਾ ਚਲੋ ਜੈਂਡਰ ਇਕੁਐਲਿਸ਼ਨ ਤਾਂ ਹੈਗੀ ਹੈ, ਮੁੰਡੇ ਕੁੜੀਆਂ ਨੌਕਰੀ 'ਚ ਨਹੀਂ ਕੋਈ ਉਹ ਕਰਨਾ ਚਾਹੀਦਾ, ਨੰਬਰਾਂ 'ਚ ਨਹੀਂ ਕੋਈ ਉਹ ਕਰਨਾ ਚਾਹੀਦਾ, ਹਮੇਸ਼ਾ ਫਸਟ ਹੀ ਆਉਂਦੀਆਂ ਨੇ। ਪਰ ਜੇ ਫਿਜ਼ੀਕਲ ਟੈਸਟ ਦੇ ਵਿੱਚ ਤੁਸੀਂ ਮੁੰਡਿਆਂ ਦੇ ਬਰਾਬਰ ਕਿਵੇਂ ਕਰ ਦੋਗੇ ਤੁਸੀਂ?
ਥੋੜਾ ਉਹਨਾਂ ਲਈ ਰੂਲ ਅਲੱਗ ਬਣਾਓ। ਅੱਜ ਹੀ ਫਾਈਲ ਮੰਗਾਉਂਗਾ ਔਰ ਭੈਣੇ ਹਫਤੇ ਦੇ ਵਿੱਚ ਵਿੱਚ ਤੁਹਾਡਾ ਉਹੀ ਦਿੱਤਾ ਹੋਇਆ ਪੇਪਰ ਕੰਮ ਆਊਗਾ। ਇਹ ਕਿੱਥੇ ਰੂਲ ਬਣਾਤੇ, ਪਤਾ ਨਹੀਂ ਕਿੱਥੇ। ਅੱਛਾ ਜੀ, ਮੈਂ ਬਿਜਲੀ ਵਾਲੇ ਬੁਲਾ ਲਏ, ਬਿਜਲੀ ਬੋਰਡ ਵਾਲੇ। ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਤਾ ਵੀ ਅੱਠ ਘੰਟਿਆਂ 'ਚ ਝੋਨਾ ਜਿਹੜਾ ਉਹਨੂੰ ਪਾਣੀ ਮਿਲ ਜਾਂਦਾ ਸਾਰਾ? ਤੁਸੀਂ ਅੱਠ ਘੰਟੇ ਦਿੰਦੇ ਹੋ ਨਾ, ਅੱਠ ਘੰਟੇ? ਕਹਿੰਦੇ ਹਾਂਜੀ। ਕਿਹਨੇ ਕਹਿਤਾ ਵੀ ਅੱਠ ਘੰਟਿਆਂ 'ਚ ਸਾਰਾ ਝੋਨਾ ਜਿਹੜਾ ਹੈ ਉਹ 'ਚ ਪਾਣੀ, ਔਰ ਅੱਠ ਘੰਟਿਆਂ 'ਚ ਵੀ ਦੋ ਦੋ ਘੰਟਿਆਂ ਬਾਅਦ ਅੱਧੇ ਅੱਧੇ ਘੰਟੇ ਤੇ ਕੱਟ ਲਿਆ, ਉਹਨੂੰ ਖਾਲ ਮਰ ਜਾਂਦਾ। ਮੈਂ ਮੈਂ ਪੁੱਛਿਆ ਖਾਲ ਮਰਨਾ ਪਤਾ ਹੈ ਤੁਹਾਨੂੰ? ਕਹਿੰਦੇ ਨਹੀਂ ਜੀ। ਮੈਂ ਕਿਹਾ ਵੀ ਅੱਠ ਘੰਟੇ ਕਿਵੇਂ ਬਣਾਤੇ ਤੁਸੀਂ? ਕਹਿੰਦੇ ਸੈਕਟਰੀ ਲੈਵਲ ਦੀ ਮੀਟਿੰਗ ਹੋਈ ਸੀ, ਸੈਕਟਰੀ ਲੈਵਲ ਤੇ ਮੀਟਿੰਗ ਹੋਈ ਸੀ, ਉਹ ਚ ਡਿਸਾਈਡ ਕੀਤਾ ਗਿਆ। ਮੈंने ਕਦੇ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ ਤੁਹਾਡੀ? ਕਹਿੰਦੇ ਇਹ ਕੀ ਹੋਤਾ ਹੈ? ਮੈਂ ਕਿਹਾ ਨੱਕਾ, ਕਦੇ ਨੱਕੇ ਤੇ ਬਹਿ ਕੇ ਮੀਟਿੰਗ ਕੀਤੀ ਹੈ ਵੀ ਅੱਠ ਘੰਟਿਆਂ 'ਚ ਖਾ ਕਿਆਰਾ ਭਰਦਾ ਜਾਂ ਨਹੀਂ? ਨਹੀਂ। ਕਹਿੰਦੇ। ਮੈਂ ਕਿਹਾ ਆਪਾਂ ਨੱਕਾ ਲੈਵਲ ਦੀ ਮੀਟਿੰਗ ਰੱਖਾਂਗੇ ਅੱਗੇ। ਯਾਰ ਕਮਾਲ ਹੈ ਯਾਰ। ਮੈਂ ਕਿਹਾ ਇੱਕ ਕੰਮ ਕਰੋ, ਤੁਸੀਂ ਚਾਰ ਦਿਨਾਂ 'ਚ ਅੱਠ ਅੱਠ ਘੰਟੇ ਦਿਓਗੇ ਬਿਜਲੀ, ਉਹ ਵੀ ਕੱਟ ਕੱਟ ਕੇ। ਜ਼ਿਮੀਂਦਾਰ ਜਿਹੜਾ ਚਾਰੇ ਦਿਨ ਅੱਠ ਅੱਠ ਘੰਟੇ ਉਹਨੇ ਖੜਨ ਨਹੀਂ ਦੇਣਾ ਟਿਊਬਵੈਲ। ਤੁਸੀਂ ਕੰਮ ਕਰੋ, ਚਾਰ ਦਿਨਾਂ 'ਚ ਦਿੰਦੇ ਹੋ ਬੱਤੀ ਘੰਟੇ, ਤੁਸੀਂ ਤਿੰਨ ਦਿਨ ਗਿਆਰਾਂ ਗਿਆਰਾਂ ਘੰਟੇ ਦਿਓ। ਕੋਈ ਜ਼ਿਮੀਂਦਾਰ ਪਾਗਲ ਨਹੀਂ ਹੈਗਾ ਵੀ ਵੱਟਾਂ ਤੋੜ ਕੇ ਦੂਜੇ ਦੇ ਖੇਤ 'ਚ ਪਾਣੀ ਪਾ ਦੂਗਾ ਵੀ ਚਲੋ ਬਿਜਲੀ ਹੈਗੀ ਹੈ। ਉਹ ਨੌ ਜਾਂ ਦਸ ਘੰਟਿਆਂ ਬਾਅਦ ਮੋਟਰ ਬੰਦ ਕਰ ਦੂਗਾ। ਉਹ ਤੋਂ ਬਾਅਦ ਤਿੰਨ ਚਾਰ ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ। ਮੈਂ ਕਿਹਾ ਹਫ਼ਤੇ 'ਚ ਕਿੰਨੀ ਦਿੰਦੇ ਹੋ? ਕਹਿੰਦੇ ਜੀ ਅੱਠ ਨੂੰ ਲਾ ਲਓ ਜੀ ਛਪੰਜਾ, ਅੱਠ ਸੱਤ ਛਪੰਜਾ। ਮੈਂ ਕਿਹਾ ਮੈਂ ਕਿੰਨੀ ਕਹਿਣਾ? ਕਹਿੰਦੇ ਤਿੰਨ ਦਿਨਾਂ 'ਚ ਤੇਤੀ। ਮੈਂ ਕਿਹਾ ਇੱਕ ਪਾਸੇ ਤੁਹਾਡਾ ਹਫ਼ਤਾ ਤੇਤੀ ਨਾਲ ਸਰਦਾ, ਇੱਕ ਪਾਸੇ ਛਪੰਜਾ ਘੰਟੇ ਹੈ, ਨਾਲੇ ਤਾਂ ਇੱਕੀ ਘੰਟੇ ਬਚਦੇ ਐ, ਨਾਲੇ ਉਹ ਖੁਸ਼ ਵੀ ਕਮਾਲ ਹੈ ਯਾਰ, ਆਪ ਮੋਟਰ ਬੰਦ ਕਰਕੇ ਆਈ ਦੀ ਐ, ਇੰਨੀ ਬਿਜਲੀ ਆਮ ਹੋ ਗਈ। ਅੱਠ ਘੰਟਿਆਂ ਨਾਲ ਪਤਾ ਨਹੀਂ ਕਿਉਂ ਉਹਨਾਂ ਨੇ ਬੈਰ ਪਾ ਰੱਖਿਆ ਹੈ ਯਾਰ। ਸਹੀ ਗੱਲ ਹੈ ਨਾ? ਹਾਂ, ਚਾਰ ਚਾਰ ਦਿਨਾਂ ਦੇਣਗੇ ਬੱਤੀ ਘੰਟੇ, ਮੈਂ ਮੰਗਦਾ ਤੇਤੀ ਘੰਟੇ, ਇਧਰੋਂ ਘੰਟੇ ਦਾ ਹੀ ਫਰਕ ਪਿਆ, ਪਰ ਜਿਹੜੇ ਤਿੰਨ ਦਿਨ ਉਹ ਨੇ ਨਹੀਂ ਚਲਾਉਣੀ ਉਹ ਕਿੱਧਰ ਗਏ ਫਿਰ? ਇਸ ਲੈਵਲ ਤੇ ਸੋਚਦੇ, ਬਿਜਲੀ ਵੀ ਬਚਾਉਣੀ ਹੈ, ਥੱਲੋਂ ਪਾਣੀ ਵੀ ਬਚਾਉਣਾ ਹੈ, ਪਰ ਤੁਹਾਨੂੰ ਬਿਜਲੀ ਦੀ ਘਾਟ ਵੀ ਨਹੀਂ ਆਉਣ ਦੇਣੀ, ਤੁਹਾਡੀ ਫਸਲ ਵੀ ਚੱਕਣੀ ਹੈ, ਦੇਸ਼ ਪੰਜਾਬ ਦਾ ਵੀ ਨਾਮ ਰੌਸ਼ਨ ਕਰਨਾ। ਕਹਿੰਦੇ ਛੱਬੀ ਜਨਵਰੀ ਦੀ ਝਾਕੀ ਨਹੀਂ ਹੋਊ ਪੰਜਾਬ ਦੀ। ਮੈਂ ਕਿਹਾ ਮਨਾ ਲਓਗੇ ਸਾਡੇ ਬਿਨਾਂ ਫਿਰ? ਛੱਬੀ ਜਨਵਰੀ ਪੰਦਰਾਂ ਅਗਸਤ ਸਾਡੇ ਬਿਨਾਂ ਮਨਾ ਲਓਗੇ? ਸਾਡੇ ਕੋਲ ਤਾਂ ਨੱਬੇ ਪਰਸੈਂਟ ਤਾਂ ਸਾਡੇ ਕੁਰਬਾਨੀਆਂ ਸਾਡੀਆਂ ਆਜ਼ਾਦੀ 'ਚ ਨੇ, ਕਾਰਗਿਲ 'ਚ ਨੇ, ਗਦਰੀ ਬਾਬਿਆਂ ਕੋਲ ਨੇ, ਕਰਤਾਰ ਸਰਾਭਿਆਂ ਕੋਲ ਨੇ, ਤੇ ਤੁਸੀਂ ਸਾਡੇ ਬਿਨਾਂ ਮਨਾ ਲਓਗੇ?
ਉਹੀ ਝਾਕੀਆਂ ਪਹਿਲਾਂ ਤਾਂ ਛੱਬੀ ਜਨਵਰੀ ਨੂੰ ਦਿਖਾਉਣੀਆਂ ਸੀ ਨਾ, ਐਵੇਂ ਡੂਮਨੇ 'ਚ ਡਲਾ ਮਾਰ ਲਿਆ ਉਹਨਾਂ ਨੇ। ਪਹਿਲਾਂ ਛੱਬੀ ਜਨਵਰੀ ਨੂੰ ਦਿਖਾਉਣੀਆਂ ਸੀ, ਹੁਣ ਮੈਂ ਦਸ ਬਣਾ ਰੱਖੀਆਂ ਨੇ, ਪੂਰੇ ਪੰਜਾਬ 'ਚ ਫਿਰਦੀਆਂ ਨੇ, ਸਾਰੇ ਪੰਜਾਬ ਨੂੰ ਦਿਖਾਉਂ ਵੀ ਭਗਤ ਸਿੰਘ, ਮਾਈ ਭਾਗੋ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਮਹਾਰਾਜਾ ਰਣਜੀਤ ਸਿੰਘ, ਜਲਿਆਂਵਾਲਾ ਬਾਗ, ਆ ਸਾਰਾ ਦਿਖਾਉਂ। ਕਰ ਲਓ ਮੇਰਾ ਕੀ ਕਰੋਗੇ। ਇਹ ਅਸਲ 'ਚ ਨਾ ਇਦੋਂ ਪਹਿਲਾਂ ਕੋਈ ਬੋਲਦਾ ਹੀ ਨਹੀਂ ਸੀ, ਪੰਜਾਬ ਦੇ ਹੱਕਾਂ ਬਾਰੇ ਤਾਂ ਕੋਈ ਬੋਲਿਆ ਹੀ ਨਹੀਂ। ਐਂ ਕਹਿੰਦੇ ਅੱਛਾ ਜੀ, ਚੰਗਾ ਜੀ, ਮਤਰੇਈ ਮਾਂ ਵਾਲਾ ਸਲੂਕ ਹੈ ਜੀ, ਧੰਨਵਾਦ ਜੀ, ਚਲੋ ਜੀ। ਕਿਉਂ ਮਤਰੇਈ ਮਾਂ ਵਾਲਾ ਸਲੂਕ ਹੈ ਬਈ? ਦੇਸ਼ ਅਸੀਂ ਲੈ ਕੇ ਦਿੱਤਾ, ਕੁਰਬਾਨੀਆਂ ਅਸੀਂ ਦਿੱਤੀਆਂ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦਿੱਤੀਆਂ, ਅਸੀਂ ਦੇਸ਼ ਲੈ ਕੇ ਦਿੱਤਾ, ਦੇਸ਼ ਦੇ ਮਾਲਕ ਬਣ ਕੇ ਬੈਠ ਗਏ। ਛੱਬੀ ਜਨਵਰੀ 'ਚ ਸਾਡੀ ਝਾਕੀ ਨਹੀਂ ਹੋਊਗੀ, ਪੰਦਰਾਂ ਅਗਸਤ ਭਗਤ ਸਿੰਘ ਨਹੀਂ ਹੋਊਗਾ। ਕੌਣ ਨੇ ਇਹ ਡਿਸਾਈਡ ਕਰਨ ਵਾਲੇ ਕਿ ਭਗਤ ਸਿੰਘ ਰਿਜੈਕਟਡ ਹੈ ਜਾਂ ਸਿਲੈਕਟਡ ਹੈ? ਇਹ ਕੌਣ ਨੇ? ਜਦੋਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ, ਦਸ ਲੱਖ ਬੰਦਾ ਮਰ ਗਿਆ। ਕੌਣ ਮਰਿਆ? ਸਾਡੇ ਨਾਨੇ ਨਾਨੀਆਂ, ਸਾਡੇ ਦਾਦੇ ਦਾਦੀਆਂ, ਸਾਡੇ ਪੜਦਾਦੇ। ਇਹਨਾਂ ਦਾ ਕੋਈ ਮਰਿਆ ਨਹੀਂ। ਦੇਸ਼ ਦੇ ਮਾਲਕ ਬਣ ਕੇ ਬਹਿ ਗਏ। ਅਸੀਂ ਦੇਸ਼ ਵਾਸਤੇ ਖੜਾਂਗੇ, ਦੇਸ਼ ਸਾਡਾ। ਇਹਨਾਂ ਦਾ ਬਸ ਚੱਲੇ ਜਨਗਣ ਮਨ ਚੋਂ ਪੰਜਾਬ ਕੱਢ ਦੇਣੇ ਇਹ ਵੀ, ਜਨਗਣ ਮਨ ਚ ਵੀ ਪੰਜਾਬ ਹੈ, ਇਸਕੋ ਨਿਕਾਲ ਦੋ। ਹਾਂ ਵਾਲੇ ਹਾਂ ਕਹੋ, ਨਾ ਵਾਲੇ ਨਾ ਕਹੋ, ਚਲੋ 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 ਜੀ, ਬਿੱਲ ਪਾਸ। ਧੱਕਾ ਕਰਦੇ ਕਿਵੇਂ ਕਰਿਆ ਚੰਡੀਗੜ੍ਹ ਦੇਖੋ, ਵੋਟਾਂ ਗਿਣੀਆਂ ਚੰਡੀਗੜ੍ਹ। ਹਾਂ ਵੋਟਾਂ ਗਿਣੀਆਂ। ਉਹ ਕਿਸੇ ਸਿਆਣੇ ਨੇ ਕਿਹਾ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਸਾਧ ਦਾ ਆ ਗਿਆ, ਫਿਰ ਇੱਕ ਦਿਨ ਸਾਰਾ ਵੀਡੀਓ 'ਚ ਹੋ ਗਿਆ ਕੰਮ। ਹੱਲੇ ਫਿਰਦੇ ਨੇ ਵਿੱਚ ਹੀ ਗਵਰਨਰ, ਗਵਰਨਰ ਦੀ ਪਤਾ ਨਹੀਂ ਕਿਹਦੀ ਕਿਹਦੀ ਬਲੀ ਲੈਣਗੇ ਹੁਣ। ਹੱਲੇ ਫਿਰਦੇ ਆ ਵੀ ਆਹ ਕੀ ਹੋ ਗਿਆ। ਉਹਨੇ ਕਰਿਆ ਵੀ ਏਦਾਂ, ਇਹਦੇ ਨਾਲ ਤਾਂ ਯਾਰ ਆ ਨਹੀਂ ਨਹੀਂ ਇਹਨਾਂ ਕੋਲੇ ਨਾ ਨਾ ਇਹਨਾਂ ਕੋਲੇ ਜ਼ਿਆਦੇ ਹੋ ਗਿਆ। ਹਾਂ ਹਾਂ ਆ ਹੈ ਚੱਲੂ। ਸੁਪਰੀਮ ਕੋਰਟ ਨੇ ਕੱਲ ਕਿਹਾ, ਕੀ ਕਿਹਾ ਸੁਪਰੀਮ ਕੋਰਟ ਨੇ ਭਾਜੀ? ਮੈਂ ਕਹਾ ਸੁਪਰੀਮ ਕੋਰਟ ਦਾ ਆਰਡਰ ਆਇਆ ਕਿ ਆਹ ਡੈਮੋਕ੍ਰੇਸੀ ਹੈ ਯਾਰ, ਤੁਸੀਂ ਲੋਕਾਂ ਦੀਆਂ ਵੋਟਾਂ ਦਾ ਆਹ ਮਜ਼ਾਕ ਬਣਾ ਰਹੇ ਹੋ। ਤੁਸੀਂ ਵੋਟ ਕਿਸੇ ਨੂੰ ਪਾਈ ਹੈ, ਨਿਕਲਦੀ ਕਿਤੋਂ ਆ, ਜਾਂਦੀ ਕਿਤੇ ਹੈ, ਰਿਜ਼ਲਟ ਕਿਤੋਂ ਹੋਰ ਆਉਂਦਾ। ਕੋਈ ਗੱਲ ਹੈਗਾ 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 ਉਸੇ ਕਰਕੇ ਹੀ ਹੈ, ਕਿਤੇ ਨਾ ਕਿਤੇ ਰੱਬ ਹੈਗਾ। ਫਿਰ ਜਿਸਕਾ ਕੋਈ ਨਹੀਂ ਉਸਕਾ ਖੁਦਾ ਹੋਤਾ ਹੈ। ਕੋਈ ਗੱਲ ਨਹੀਂ, ਸਾਹਮਣੇ ਆਊਗਾ ਸਾਰਾ ਕੁਝ। ਅਸੀਂ ਕਿਹੜਾ ਕੋਈ ਲੀਡਰ ਬਣਨਾ ਹੈ, ਮੁੱਖ ਮੰਤਰੀ, ਮੇਅਰ ਬਣਨਾ ਹੈ ਅਸੀਂ। ਅਸੀਂ ਤਾਂ ਤੁਹਾਨੂੰ ਹੀ ਕਹਿੰਦੇ ਸੀ ਭਾਈ ਤੁਸੀਂ ਠੀਕ ਹੋ ਜਾਓ, ਤੁਸੀਂ ਠੀਕ ਨਹੀਂ ਹੋਏ, ਸਾਨੂੰ ਆਉਣਾ ਪੈ ਗਿਆ। ਜਦੋਂ ਆਉਣਾ ਪੈ ਗਿਆ ਅਸੀਂ ਬਹਿ ਗਏ ਕੁਰਸੀਆਂ ਤੇ, ਕੁਰਸੀਆਂ ਤੇ ਬਹਿ ਗਏ। ਹੁਣ ਜਿਹੜਾ ਆਉਂਦਾ ਉਹ ਬਾਜਵਾ, ਉਹ ਪੁਰਾਣੇ ਅਮੀਰ ਨੇ ਉਹ, ਬੜੇ ਬੜੇ ਸਕੂਲਾਂ 'ਚ ਪੜ੍ਹਨ ਵਾਲੇ ਹਨਾ। ਆ ਨਵਜੋਤ ਸਿੱਧੂ ਉਹ ਵੱਡੇ ਸਕੂਲਾਂ 'ਚ ਪੜ੍ਹਿਆ ਹੋਇਆ, ਸੁਖਬੀਰ ਬਾਦਲ ਉਹ ਪਹਾੜਾਂ 'ਚ ਇੱਥੇ ਸਨਾਵਰ ਹੈ। ਤੜਕੇ ਉੱਠ ਕੇ Bhagwant Mann ਨੂੰ ਗਾਲਾਂ ਸਭ ਤੋਂ ਪਹਿਲਾਂ ਸ਼ੁਰੂ ਕਰ ਲੈਂਦੇ ਨੇ, Bhagwant Mann ਬਹੁਤ ਮਾੜਾ ਬੰਦਾ, ਬਹੁਤ ਮਾੜਾ ਬੰਦਾ, ਬਹੁਤ ਬਹੁਤ ਇਹਨੇ ਬਰਬਾਦ ਕਰਕੇ ਤਾਂ ਪੰਜਾਬ ਨੂੰ ਵਿਆਹ। ਅਸਲ 'ਚ ਕੋਈ ਪੰਗਾ ਨਹੀਂ ਹੈਗਾ। ਅਸੀਂ ਪਿੰਡਾਂ ਦੇ ਲਿਬੜੇ ਤਿਬੜੇ ਜਿਹੇ ਜਵਾਕ, ਮਾਲਵੇ ਦੇ ਮਿੱਟੀ 'ਚ ਲਿਬੜੇ ਤਿਬੜੇ ਜਿਹੇ ਜਵਾਕ, ਮੈਸਾਂ ਦੀਆਂ ਪੂਛਾਂ ਫੜ ਕੇ ਟੋਭਿਆਂ 'ਚ ਧਾਰੀਆਂ ਲਾਉਣ ਸਿੱਖੇ ਹੋਏ ਜਵਾਕ, ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਕਾਠੀ ਸਿੱਖ ਕੇ ਦਸਵੀਆਂ ਗਿਆਰਵੀਆਂ ਬਾਰ੍ਹਵੀਆਂ ਕਰਨ ਵਾਲੇ ਜਵਾਕ ਇਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ, ਇਹਨਾਂ ਦੇ ਕੱਪੜੇ ਮੈਲੇ ਹੋਣ ਲੱਗ ਗਏ। ਇਹ ਤਾਂ ਕਹਿੰਦੇ ਨੇ ਇਹ ਕਿਹੋ ਜਿਹੇ ਆ ਗਏ ਯਾਰ ਸਾਡੇ ਮੂਹਰੇ। ਉਹ ਭਾਈ ਅਸੀਂ ਇਹੋ ਜਿਹੇ ਹੀ ਆ ਯਾਰ, ਅਸੀਂ ਕਰੀਏ ਕੀ, ਤੁਸੀਂ ਸਾਨੂੰ ਇਹੋ ਜਿਹੇ ਰੱਖਿਆ ਹੋਇਆ। ਤੁਸੀਂ ਤਾਂ ਖਾਨਦਾਨੀ ਬਣ ਗਏ ਨਾ ਘੋੜਿਆਂ ਵਾਲੇ, ਘੋੜਿਆਂ ਦੀਆਂ ਦੌੜਾਂ ਕਰਾਉਣ ਵਾਲੇ, ਅਰਬੀ ਘੋੜੇ, ਡਰਬੀ ਘੋੜੇ, ਹਾਏ ਰੱਬਾ, ਅੰਗਰੇਜ਼ੀਆਂ ਵਾਲੇ। ਅਸੀਂ ਤਾਂ ਭਾਈ ਬੋਰੀ ਲੈ ਕੇ ਜਾਂਦੇ ਹੁੰਦੇ ਸੀ, ਕ੍ਰਿਪਕੋ ਯੂਰੀਆ ਦੀ ਬੋਰੀ ਹੁੰਦੀ ਸੀ ਚਿੱਟੇ ਜਿਹੇ ਰੰਗ ਦੀ, ਛੇਵੀਂ ਸੱਤਵੀਂ ਜਾਂਦੇ ਹੁੰਦੇ ਸੀ, ਇੱਕ ਵਾਰੀ ਸਿਆਹੀ ਡੁੱਲ ਜੇ ਸਾਰੀ ਬੋਰੀ ਤੇ ਫੈਲ ਜਾਂਦੀ ਸੀ ਅੱਧੀ ਛੁੱਟੀ ਵੇਲੇ ਤੱਕ। ਅਸੀਂ ਤਾਂ ਉਹ ਹਾਂ, ਸਾਡਾ ਕਰ ਲੋ ਕੀ ਕਰਨਾ, ਇੱਕ ਵਾਰੀ ਬਹਿ ਗਏ ਹਲਦੇ ਹੁਲਦੇ ਨਹੀਂ ਅਸੀਂ ਹੈਗੇ। ਹੁਣ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਤੁਸੀਂ ਪਿਆਰ ਦੇ ਰਹੇ ਹੋ, ਇਹੀ ਪਿਆਰ ਮੈਨੂੰ ਉਡਾਈ ਫਿਰਦਾ, ਇਹੀ ਪਿਆਰ ਮੈਨੂੰ ਥੱਕਣ ਨਹੀਂ ਦਿੰਦਾ। ਤੁਹਾਡਾ ਬਹੁਤ ਬਹੁਤ ਸਤਿਕਾਰ, ਧੰਨਵਾਦ ਕਿ ਤੁਸੀਂ ਇੰਨਾ ਮਾਨ ਸਨਮਾਨ ਦਿੱਤਾ। ਔਰ ਜੋ ਵੀ ਕੋਈ ਕਿਸੇ ਦਾ ਕੋਈ ਮੰਗ ਪੱਤਰ ਹੈ ਜਾਂ ਕੁਝ ਹੈਗਾ, ਕਿਰਪਾ ਕਰਕੇ ਡਿਪਟੀ ਕਮਿਸ਼ਨਰ ਇੱਥੇ ਨੇ, ਉਹਨਾਂ ਨੂੰ ਤੁਸੀਂ ਬਕਾਇਦਾ ਇੱਕ ਨੰਬਰ ਜ਼ਰੂਰ ਦੇ ਦਿਓ, ਫੋਨ ਨੰਬਰ ਭੈਣੇ, ਕੰਟੈਕਟ ਨੰਬਰ ਦੇ ਦਿਓ, ਤਾਂ ਕਿ ਤੁਹਾਡੇ ਨਾਲ ਅੱਜ ਸ਼ਾਮ ਤੱਕ ਸੀਐਮਓ ਚੋਂ ਕੋਈ ਨਾ ਕੋਈ ਕੰਟੈਕਟ ਕਰੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।